ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਅਰਦਾਸ ਬੇਨਤੀ, ਆਪ ਜੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦੇ ਮਹਾਂਵਾਕਾਂ ਅਨੁਸਾਰ ਆਪ ਜੀਆਂ ਦੇ ਦਰ ਘਰ ਦੇ ਸੇਵਾਦਾਰ ਅਨਵਰ ਜੀ ਸਮੂਹ ਪਰਿਵਾਰ ਅਰਦਾਸ ਬੇਨਤੀ ਕੀਤੀ ਸੀ ਨਵੇਂ ਮਕਾਨਾਂ ਦੀ ਉਸਾਰੀ ਵਾਸਤੇ। ਸਤਿਗੁਰੂ ਪਾਤਸ਼ਾਹ ਜੀ, ਹੜ੍ਹ ਪ੍ਰਭਾਵਿਤ ਆਏ ਲੋਕਾਂ ਵਾਸਤੇ ਪਾਤਸ਼ਾਹ ਜੀਓ, ਆਪ ਜੀ ਦੇ ਸੇਵਕ ਆਪ ਜੀ ਦੇ ਨਗਰ malakpur ਚ ਪਹੁੰਚ ਕੇ ਅਨਵਰ ਜੀ ਦਾ ਮਕਾਨ ਤਿਆਰ ਕਰਨ ਲੱਗੇ ਹਨ। ਸਭ ਤੋਂ ਪਹਿਲਾਂ ਆਪ ਜੀਆਂ ਦਾ ਓਟ ਆਸਰਾ ਲਿਆ ਹੈ ਸਤਿਗੁਰੂ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਵਾ ਦੇ ਮਹਾਂਵਾਕਾਂ ਅਨੁਸਾਰ ਆਰੰਭੇ ਹੋਏ ਕਾਰਜਾਂ ਦੇ ਵਿੱਚ ਆਪ ਸਹਾਈ ਹੋਣਾ। ਖਾਵੇਂ ਖਰਚੇ ਰਲ ਮਿਲ ਭਾਈ, ਟੂਟ ਨ ਆਵੇ ਵਾਧੂ ਜਾਈ, ਰਸਤਾਂ ਦੇ ਵਿੱਚ ਵਾਧੇ ਪਾਉਣੇ। ਸਤਿਗੁਰੂ ਪਾਤਸ਼ਾਹ ਪਰਿਵਾਰ ਹਾਜ਼ਰ ਹੈ, ਸੇਵਾਦਾਰ ਹਾਜ਼ਰ ਹਨ, ਸਭ ਦੀ ਅਰਜ਼ੀ ਦਰ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾ ਪ੍ਰਵਾਨ ਕਰਨਾ। ਇਹਨਾਂ ਖੁਸ਼ੀਆਂ ਦੇ ਵਿੱਚ ਪਰਿਵਾਰ ਵੱਲੋਂ ਭੇਜੀਆਂ ਹੋਈਆਂ ਰਸਤਾਂ ਵਿੱਚੋਂ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋ ਕੇ ਹਜ਼ੂਰ ਸਜੀ ਆਪ ਜੀਆਂ ਨੂੰ ਪ੍ਰਵਾਨ ਹੋਈ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ, ਕਿਰਪਾ ਕਰੋ, ਕਰੋ ਕਿਰਪਾ ਸਤਿਗੁਰੂ। ਨੀਂਹ ਰੱਖਣੀ ਹੈ ਆਪ ਸਹਾਈ ਹੋਣਾ, ਸੇਈ ਪਿਆਰੇ ਮਿਲਣੇ ਜਿਨ੍ਹਾਂ ਮਿਲਿਆਂ ਤੇਰਾ ਹੀ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰਾਂ ਨੇ ਕਿਰਪਾ ਕੀਤੀ ਆ, ਅਰਦਾਸ ਬੇਨਤੀ ਹੋਈ ਆ। ਪਿੰਡ malakpur ਵਿੱਚ ਇੱਕ ਹੋਰ ਘਰ ਦਾ ਨੀਂਹ ਪੱਥਰ ਅੱਜ ਰੱਖਿਆ। ਰਾਵੀ ਦਰਿਆ ਦੀ ਮਾਰ ਦੇ ਨਾਲ ਜਿਹੜੇ ਘਰ ਡਿੱਗ ਪਏ ਸੀਗੇ, ਉਹਨਾਂ ਦੀ ਸੇਵਾ ਸੰਗਤ ਏਡ ਵੱਲੋਂ ਸ਼ੁਰੂ ਕੀਤੀ ਆਪਾਂ। ਤੇ ਸਾਰਾ ਸਮਾਨ ਜਿਹੜਾ ਆ ਗਿਆ ਹੋਇਆ, ਰੇਤਾ, ਬਜਰੀ, ਸੀਮਟ ਨਾਲ ਸਰੀਆ। ਤੇ ਸੰਗਤ ਨੂੰ ਬੇਨਤੀ ਆ ਕਿ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਕਾਰਜ ਹੋਣੇ ਆ। ਤੇ ਕੰਮ ਜਿਹੜੇ ਬਹੁਤ ਵੱਡੇ ਨੇ ਇਹ ਸਾਰੇ, ਦੋ ਕਮਰੇ ਬੰਨੇ, ਇੱਕ ਰਸੋਈ ਬੰਨੀ ਆ ਨਾਲ, ਹੋਰ ਵੀ ਨਾਲ ਪਲਸਤਰ ਵੀ ਹੋਣਗੇ, ਪਿੱਲਰ ਭਰੇ ਜਾਣੇ ਆ, ਉੱਪਰ ਲੈਂਟਰ ਪੈਣਾ, ਰਸੋਈ ਦਾ ਵੀ ਨਿੱਕਾ ਨਿੱਕਾ ਕੰਮ ਹੁੰਦਾ, ਬਿਜਲੀ ਦਾ ਕੰਮ ਵੀ ਹੋਣਾ। ਇਹ ਸਾਰੇ ਕਾਰਜ ਆਪ ਸੰਗਤਾਂ ਦੇ ਸਹਿਯੋਗ ਨਾਲ ਹੋਣੇ ਨੇ। ਬਾਬਾ ਮਹਿੰਦਰ ਸਿੰਘ ਜੀ ਯੂਕੇ ਵਾਲੇ, ਨਿਸ਼ਕਾਮ ਸੇਵਕ ਜਥਾ, ਉਹਨਾਂ ਦੇ ਬੜਾ ਸਹਿਯੋਗ ਆ। ਇਹ ਸਾਰੀ ਉਹਨਾਂ ਦੀ ਰਹਿਨੁਮਾਈ ਹੇਠ ਸੇਵਾਵਾਂ ਚੱਲ ਰਹੀਆਂ ਨੇ। ਭਾਈ ਅਜੀਤ ਸਿੰਘ ਉਧਰ ਸੇਵਾਵਾਂ ਇਕੱਠੀਆਂ ਕਰਦੇ ਪਏ ਇਹਨਾਂ ਪਰਿਵਾਰਾਂ ਵਾਸਤੇ। ਤੇ ਕਾਰਜ ਬਹੁਤ ਵੱਡੇ ਨੇ।
ਇੱਕ ਬੰਦੇ ਦੇ ਵੱਸ ਨਹੀਂ ਆ। ਤੇ ਅਸੀਂ ਵੀ ਸਾਰੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਜੀ, ਮੇਰੇ ਹਰ ਜੀਉ ਸਭ ਕੋ ਤੇਰੇ ਵੱਸ, ਅਸਾਂ ਜ਼ੋਰ ਨਾਹੀ ਜੇ ਕਿਛ ਕਰ ਹਮ ਸਾਕੈ, ਜਿਉ ਭਾਵੇ ਤਿਵੇਂ ਬਖਸ਼। ਮਹਾਰਾਜ ਸਾਡੇ ਤੇ ਵੱਸ ਨਹੀਂ, ਅਸੀਂ ਤੇ ਤੁਹਾਡੇ ਸੇਵਕ ਹਾਂ, ਜਿੱਥੇ ਤੁਸੀਂ ਖਿਲਾਰਿਆ ਅਸੀਂ ਉੱਥੇ ਖਲੋ ਗਏ ਆ ਕੇ। ਇਹ ਸਾਰੇ ਕਾਰਜ ਤੁਹਾਡੀ ਨਜ਼ਰ ਦੇ ਸਦਕਾ ਹੀ ਹੋ ਸਕਦੇ, ਤੁਹਾਡੀ ਕਿਰਪਾ ਹੋਵੇ। ਆਪਾਂ ਜਲਦੀ ਇਹ ਜਿਹੜੇ ਘਰ ਬਣਾਉਣੇ ਆ, ਟੱਪ ਜਿਹੜੇ ਲੱਗ ਰਹੇ ਨਾਲ ਨਾਲ ਅਸੀਂ ਰੋਜ਼ ਵੀਡੀਓ ਆਪ ਜੀ ਨਾਲ। ਕੱਲ੍ਹ ਜਿਹੜਾ ਮੁੰਡਾ ਪਿੰਡ ਲੱਗਾ ਸੀਗਾ, ਅੱਜ malakpur ਆ ਗਏ ਆ। ਉਦੋਂ ਪਹਿਲਾਂ ਗੁਰਦਾਸਪੁਰ ਏਰੀਏ 'ਚ ਕਾਫੀ ਘਰਾਂ ਦੇ ਜਿਹੜੇ ਟੱਪ ਲੱਗ ਚੁੱਕੇ ਆ। ਤੇ ਆਪ ਸੰਗਤਾਂ ਦੇ ਸਿਰ ਦੇ ਉੱਤੇ ਹੀ ਆ, ਤੁਸੀਂ ਆਪਣਾ ਤਿਲ ਫੁੱਲ ਵੱਧ ਤੋਂ ਵੱਧ ਭੇਜੋ ਤਾਂ ਕਿ ਆਪਾਂ ਇਹ ਜਿਹੜੇ ਆਰੰਭੇ ਹੋਏ ਕਾਰਜ ਆ ਇਹਨੂੰ ਪੂਰੇ ਕਰ ਸਕੀਏ।
ਬੈਕਵਰਡ ਏਰੀਆ ਇਹ ਤੇ ਪਹਿਲੋਂ ਤੋਂ ਪਾਣੀ ਜਿਹੜਾ ਕਾਫੀ ਆ ਜਾਂਦਾ ਹੁੰਦਾ ਸੀ, ਸਾਲ ਵਿੱਚ ਇੱਕ ਵਾਰੀ ਆਉਂਦਾ ਸੀ। ਹੁਣ ਜਿਉਂ ਦੇ ਬੰਨ ਵੱਜੇ ਨੇ ਪੱਕੇ, ਉਦੋਂ ਦਾ ਆ ਚੌਂਤੀਆਂ ਪੈਂਤੀਆਂ ਸਾਲਾਂ ਬਾਅਦ ਆਇਆ, ਪਰ ਨੁਕਸਾਨ ਬਹੁਤ ਹੀ ਜ਼ਿਆਦਾ ਕਰ ਗਿਆ, ਕਿਉਂਕਿ ਅਸੀਂ ਪਾਣੀ ਦੀ ਮਾਰ ਹੇਠ ਆ। ਕਲਾਨੌਰ ਤੋਂ ਲੱਗ ਕੇ ਇਹਨੂੰ ਨਿਮਾਣ ਥਾਂ ਆ, ਜਿੰਨਾ ਪਾਣੀ ਪਿੱਛੋਂ ਆਉਣਾ ਆ ਗਾਂਹ ਪਾਕਿਸਤਾਨ ਨੂੰ ਇੱਥੋਂ ਲੰਘ ਕੇ ਜਾਣਾ। ਇਸ ਕਰਕੇ ਇੱਥੇ ਤਬਾਹੀ ਮਚਾ ਕੇ ਜਾਂਦਾ। ਹਾਲਤ ਤੁਸੀਂ ਵੇਖ ਲਏ, ਬਹੁਤ ਨਾਜ਼ੁਕ ਹਾਲਤ ਨੇ। ਇਸ ਕਰਕੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਸੰਗਤ ਏਡ ਯੂਕੇ ਵੱਲੋਂ, ਜਿਨ੍ਹਾਂ ਦੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਆ, ਗਰੀਬ ਦੀ ਬਾਂਹ ਫੜੀ ਆ, ਇਹਦੇ ਨਵੇਂ ਮਕਾਨ ਪੈ ਜਾਣਗੇ। ਉੱਤੋਂ ਸਿਆਲ ਆਉਣ ਡਿਆ ਆ, ਖਰਚੇ ਬਹੁਤ ਨੇ, ਇਸ ਕਰਕੇ ਸਾਡੇ ਵੱਸੋਂ ਜਿਹੜੀ ਇਹ ਗੱਲ ਬਾਹਲੀ ਆ। ਮਹਾਰਾਜ ਤੁਹਾਨੂੰ ਕਿਰਪਾ ਕਰੇ।
ਅੱਜ ਤੁਸੀਂ ਇੱਕ ਇਹਦਾ ਵੀ ਰੱਖ ਕੇ ਦਿਓ। ਟੋਟਲ ਤੀਹ ਪੈਂਤੀ ਘਰ ਹੈ ਜਿਨ੍ਹਾਂ ਦਾ ਮਤਲਬ ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਹੈ ਇੱਥੇ ਹਾਂਜੀ ਹਾਂਜੀ।
ਇਸ ਪਿੰਡ ਵਿੱਚ। ਉਹਨਾਂ ਚੋਂ ਕਿੰਨੇ ਜਿਹੜੇ ਤਿਆਰ ਹੁੰਦੇ ਪਏ ਆ?
ਉਤੋਂ ਛੇ ਤੇ ਤਕਰੀਬਨ ਸੱਤ ਅੱਠ ਹੁੰਦੇ ਪਏ ਜੋ ਜੀ।
ਉਹਨਾਂ ਚੋਂ ਇੱਕ ਬਣ ਗਿਆ ਤੇ ਸੱਤ ਅੱਠ।
ਇੱਕ ਮਤਲਬ ਲੈਂਟਰ ਪੈ ਜਾਣਾ ਦੋ ਚਾਰ ਦਿਨ ਤੱਕ। ਹਾਂਜੀ, ਤੇ ਬਾਕੀ ਚੌਂ ਦੀ ਨੀਂਹ ਪੱਥਰ ਬਾਬਾ ਕੁੱਲੀ ਵਾਲੇ ਉਹ ਰੱਖਣਗੇ, ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ।
ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਵਾਹ
ਹਾਂਜੀ ਹਾਂਜੀ, ਉਹ ਰੱਖਣਗੇ ਚਾਰ ਪੰਜ ਤਰੀਕ ਨੂੰ ਰੱਖਣਗੇ ਜੀ। ਬਾਕੀ ਉਹਨਾਂ ਦਾ ਮਟੀਰੀਅਲ ਵਗੈਰਾ, ਨੀਂਹ ਪੱਥਰ, ਬਾਕੀ ਮਿਸਤਰੀ ਵਗੈਰਾ ਸਾਡੇ ਕੋਲ ਇਹਨਾਂ ਦੇ ਸਰਪੰਚ ਸਾਹਿਬ ਜੀ ਘਰੇ ਬੈਠੇ ਆ, ਤਾਂ ਅਸੀਂ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ, ਜੋ ਵੀ ਰੇਟ ਰੂਟ ਉਹਨਾਂ ਨਾਲ ਕਰਾਂਗੇ। ਹਾਂਜੀ, ਲੋਕੀ ਹੁਣ ਕਈਆਂ ਨੇ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਈਆ ਲਿਆ ਵਾ। ਹੁਣ ਕਈ ਹੁੰਦਾ ਇੱਥੇ ਭਾਜੀ ਇੱਦਾਂ ਵੀ ਹੁੰਦਾ ਜੋ ਵੀ ਦੋ ਘਰਾਂ ਨੂੰ ਬਾਬਾ ਜੀ ਇੱਕੋ ਘਰ ਨੂੰ ਫੜਾ ਦਿੰਦੇ ਵੀ ਤੁਸੀਂ ਦਸ ਹਜ਼ਾਰ ਰੁਪਈਆ ਲੈ ਲਓ, ਪੰਜ ਪੰਜ ਹਜ਼ਾਰ ਰੁਪਈਆ ਕਰ ਲਿਓ, ਜਿਹਦੇ ਹੱਥ 'ਚ ਆ ਜਾਂਦਾ ਉਹ ਦੂਸਰੇ ਨੂੰ ਦਿੰਦਾ ਹੀ ਨਹੀਂ, ਨਹੀਂ ਦਿੰਦੇ ਜੋ।
ਉਹ ਦਿਨ ਦਿੰਦੇ ਹੀ ਨਹੀਂ, ਬੇਸਬਰੀ ਹੋ ਜਾਂਦੀ।
ਬਹੁਤ ਜ਼ਿਆਦਾ ਜੀ। ਸਾਡੇ ਇੱਥੇ ਮਤਲਬ ਵੀ ਤੁਹਾਨੂੰ ਘਰ ਕਈ ਇੱਦਾਂ ਦੇ ਵੀ ਹੈਗੇ ਜੀ ਜਿਨ੍ਹਾਂ ਦੀਆਂ ਕੋਠੀਆਂ ਬਣੀਆਂ ਅਤੇ ਇੱਕ ਕਮਰਾ ਉਹਨਾਂ ਨੇ ਕੱਚਾ ਰੱਖਿਆ ਜੋ ਦਿਖਾਉਣ ਵਾਸਤੇ। ਤੁਸੀਂ ਸ਼ਾਇਦ ਵੀਡੀਓ 'ਚ ਘੋਨੇ ਵਾਲ ਦੇਖਿਆ ਹੋਣਾ, ਉੱਥੇ ਵੀ ਇੱਦਾਂ ਐਵੇਂ, ਇੱਥੇ ਵੀ ਇੱਦਾਂ ਹੀ ਹੁੰਦਾ ਜੋ। ਹਾਂਜੀ ਹਾਂਜੀ।
ਸੋ ਗੁਰੂ ਪਿਆਰਿਓ, ਇਹ ਚੀਜ਼ਾਂ ਅਸੀਂ ਅੱਗੇ ਵੀ ਆਪ ਜੀ ਦੇ ਨਾਲ ਵਿਚਾਰਦੇ ਹਾਂ ਤੇ ਫਿਰ ਦੁਬਾਰਾ ਬੇਨਤੀ ਕਰਦੇ ਹਾਂ, ਜਿੱਦਾਂ ਤੁਸੀਂ ਦਸ ਹਜ਼ਾਰ ਦੇ ਜਾਂਦੇ, ਹੁਣ ਇਸ ਵੀਰ ਦਾ ਘਰ ਤਿਆਰ ਹੋ ਰਿਹਾ ਨਾ, ਤੇ ਇਹ ਤੁਸੀਂ ਕਿਸੇ ਟਰਸਟ ਨੂੰ ਦਿਓਗੇ, ਮਹਾਂਪੁਰਖ ਬਣਾ ਰਹੇ ਆ, ਉਹਨਾਂ ਨੂੰ ਦਿਓਗੇ, ਉਹ ਕਿਸੇ ਖਾਤੇ ਵਿੱਚ ਲੱਗ ਜਾਣਾ। ਤੇ ਜੇ ਆਪਾਂ ਉਸ ਤਰ੍ਹਾਂ ਬਣਾਈ ਜਾਵਾਂਗੇ, ਉਸ ਤਰ੍ਹਾਂ ਹੀ ਦੇਈ ਜਾਵਾਂਗੇ ਪੈਸੇ, ਤੇ ਇਹ ਜਿਹੜੇ ਘਰ ਹੁੰਦੇ ਆ ਕਿਣਕਾ ਕਿਣਕਾ ਕਰਕੇ ਜਦੋਂ ਇਕੱਠਾ ਹੁੰਦਾ ਫਿਰ ਜਾ ਕੇ ਇਹ ਸੇਵਾਵਾਂ ਸੰਪੂਰਨ ਹੁੰਦੀਆਂ।
ਪਰ ਇੱਦਾਂ ਆਪਾਂ ਪੈਸੇ ਦੇ ਦਿੰਦੇ ਹਾਂ, ਉਹ ਪੈਸੇ ਰੱਖ ਲੈਂਦੇ ਕਿ ਚਲੋ ਟਰਸਟ ਆ ਰਹੀ ਆ, ਉਹਨਾਂ ਨੇ ਕਰ ਦੇਣਾ ਸਾਰਾ ਹੀ। ਅਤੇ ਅਸੀਂ ਟਰਸਟਾਂ ਨੇ ਵੀ ਆਪ ਸੰਗਤ ਨੂੰ ਬੇਨਤੀ ਕਰਨੀ ਹੁੰਦੀ ਆ। ਕੱਲ੍ਹ ਜਿਹੜੀ ਵੀਡੀਓ ਸ਼ੇਅਰ ਕੀਤੀ ਸੀਗੀ ਆਪ ਜੀ ਦੇ ਨਾਲ, ਬਾਬਾ ਸੇਵਾ ਸਿੰਘ ਜੀ ਸ੍ਰੀ ਖਡੂਰ ਸਾਹਿਬ ਵਾਲੇ, ਬੰਬੇ ਤੋਂ ਸੰਗਤ ਆਈ ਆ, ਕਿੰਨੀ ਸੂਝ-ਬੂਝ ਦੇ ਨਾਲ ਉਹਨਾਂ ਨੇ ਚੁਣਿਆ ਕਿ ਮਹਾਂਪੁਰਖ ਇੱਧਰ ਦੇ ਸਾਰੇ ਸੇਵਾ ਦੇਖਦੇ ਆ ਅਤੇ ਉਹਨਾਂ ਦੇ ਸਹਿਯੋਗ ਦੇ ਨਾਲ ਆਪਾਂ ਸੇਵਾ ਕਰੀਏ, ਥਾਂ ਪੈ ਜੂਗੀ। ਸੋ ਇਸ ਤਰ੍ਹਾਂ ਸੇਵਾ ਕਰੀਏ, ਤੁਸੀਂ ਟਰਸਟ ਨੂੰ ਦੇ ਸਕਦੇ। ਵੀਰ ਜੀ ਨੇ ਸੁਝਾਅ ਸੋਹਣਾ ਦਿੱਤਾ ਕਿ ਪਿੰਡ ਵਿੱਚ ਆਪਾਂ ਕਿਸੇ ਮੋਹਤਬਾਰ ਨੂੰ ਲੈ ਲਿਆ ਕਰੀਏ ਅਤੇ ਇਹ ਜਿਹੜੀ ਲੇਖੇ ਵਿੱਚ ਲੱਗ ਜਾਏ, ਸਹੀ ਜਗ੍ਹਾ 'ਤੇ ਸੇਵਾ ਪਹੁੰਚ ਜਾਵੇ।
ਦੇਖੋ ਘਰ ਤੇ ਜਦੋਂ ਰਾਸ਼ਨ ਲੈਣ ਦਾ ਟਾਈਮ ਹੋਵੇ ਤੇ ਉਦੋਂ ਉਹੋ ਹੀ ਅੱਠ ਦਸ ਘਰ ਬਣ ਜਾਂਦੇ।
ਕੋਈ ਨਹੀਂ, ਕੋਈ
ਫਿਰ ਉਹ ਜਿਹੜੇ ਬਜ਼ੁ- ਬਜ਼ੁਰਗ ਆ, ਜਿਹੜੇ ਬਜ਼ੁਰਗ ਆ ਜਿੰਨਾ ਉਹ ਵੀ ਆਂਦੇ ਬੱਚੇ ਨੂੰ ਰੋਟੀ ਨਹੀਂ ਦਿੰਦੇ, ਮੈਂ ਤੇ ਵੱਖਰੀ ਇੱਧਰੋਂ।
ਮਾਤਾ ਵੱਖਰੀ
ਹਾਂ ਹਾਂ, ਇਹ ਚੀਜ਼ ਤੇ ਜਦੋਂ
ਹਾਂ, ਇਹ ਚੀਜ਼ਾਂ ਬਹੁਤ ਹੁੰਦੀਆਂ ਵਾ।
ਜੀ ਹੁਣੇ ਟਰਾਂਸਫਾਰਮ ਸੜ ਗਿਆ ਨਾ ਇੱਥੇ ਜੇ
ਘਰ ਕੇ ਤੇ ਸਭ ਕੁਝ ਹੀ ਆ, ਉਹ ਵੀ ਜਾ ਕੇ ਸੜਕ ਤੇ ਬੈਠਾ, ਮੈਂ ਮਰ ਗਿਆ, ਮੈਂ ਰੁੜ ਗਿਆ। ਹੈ ਹਰ ਇੱਕ ਚੀਜ਼ ਉਹਨਾਂ ਦੇ ਕੋਲ ਹੈਗੀ।
ਸੰਗਤ ਨੇ ਦਿੱਤਾ ਬਹੁਤ ਆ ਜੀ,
ਜਿੰਨਾ ਸੰਗਤ ਨੇ ਐਰਕਾਂ ਰਾਸ਼ਨ ਦਿੱਤਾ ਨਾ, ਉਹਨਾਂ ਅਠਾਸੀ ਵੇਲੇ ਨਹੀਂ ਆਇਆ।
ਇਕੱਲਾ ਰਾਸ਼ਨ ਨਹੀਂ, ਇੱਥੋਂ ਤੱਕ ਪਤਾ ਲੱਗਾ ਇਨਵਰਟਰ ਆਏ ਨੇ ਜੀ, ਫਰਿੱਜਾਂ ਵੀ ਦਿੱਤੀਆਂ ਨੇ।
ਇਨਵੇਟਰ ਵੀ ਆਏ ਆ, ਇਨਵੇਟਰ, ਫਰਿੱਜਾਂ, ਗੱਦੇ, ਗਾਈਆਂ ਦੁੱਧ ਵਾਸਤੇ ਗਾਇਕਾਂ ਨੇ ਦਿੱਤੀਆਂ।
ਬੈੱਡ ਆਏ ਨੇ ਸਾਡੇ ਬੈੱਡ, ਸੋਫੇ, ਗਾਈਆਂ ਦੁੱਧ ਵਾਲੀਆਂ ਆਈਆਂ।
ਕੋਈ ਕਸਰ ਨਹੀਂ ਛੱਡੀ ਸਿੰਘਾਂ ਨੇ ਐਰਕਾਂ।
ਇਹ ਜਿਹੜੀ ਤੁਸੀਂ ਆ ਗੱਲ ਬੜੀ ਪਤੇ ਦੀ ਦੱਸੀ ਕਿ ਵਾਕਈ ਜਿਹੜੇ ਬਜ਼ੁਰਗ ਨੇ ਨਾ, ਉਹ ਇਹੀ ਕਹਿਣਗੇ ਵੀ ਮੈਂ ਤੇ ਵੱਖਰਾ ਵਾਂ, ਤੇ ਹੁੰਦੇ ਇਕੱਠੇ ਹੀ ਨੇ।
ਮੁੜ ਕੇ ਆਂਦੇ ਮੈਂ ਵੱਖਰਾ ਆ। ਸਾਰਾ ਪਰਿਵਾਰ ਇਕੱਠਾ ਹੋਊਗਾ, ਤਿੰਨ ਬੱਚੇ ਹੋਣਗੇ ਨਾ, ਉਹ ਰਾਸ਼ਨ ਵੀ ਆਊਗਾ ਤੇ ਉਹਨਾਂ ਆਖਣਾ ਵੱਖੋ ਵੱਖ ਦਿਓ। ਤੇ ਹਾਲੇ ਕਿ ਉਹ ਘਰ ਇੱਕੋ ਹੀ ਆ। ਉਹ ਜਿੱਦਾਂ ਮੋਹਤਬਰ ਬੰਦਾ ਉਹਨੂੰ ਪਤਾ ਹੁੰਦਾ ਵਾ।
ਦੁੱਖ ਦੀ ਵੀ ਗੱਲ ਵਾ, ਜਿਹਦੇ ਢੱਠ ਗਏ ਆ ਉਹ ਜਾਣਦਾ, ਉਹਦਾ ਹਿਰਦਾ ਜਾਣਦਾ ਇਸ ਟਾਈਮ ਕੀ ਹਾਲਾਤ ਬਣੇ ਨੇ। ਇਹਨਾਂ ਇਲਾਕਿਆਂ ਵਿੱਚ ਤੇ ਕਿਸੇ ਦੇ ਬਿਸਤਰੇ ਨਹੀਂ ਬਚੇ। ਅਸੀਂ ਜਦੋਂ ਇੱਧਰ ਲੰਘੇ ਸੀਗੇ, ਬਿਸਤਰੇ ਵੱਡੀਆਂ ਵੱਡੀਆਂ ਪੰਡਾਂ ਬੰਨ੍ਹ ਕੇ ਤੇ ਲੋਕੀ ਰੋਂਦੇ ਪਏ ਸੀਗੇ ਵੀ ਕੀ ਕਰਾਂਗੇ ਆਉਣ ਵਾਲੇ ਸਮੇਂ ਵਿੱਚ, ਕਿੱਥੋਂ ਇੰਨੇ ਕੱਪੜੇ, ਦੋ ਜੋੜੀ ਕੱਪੜੇ ਦੇ ਲੈਣੇ ਹੋਏ ਤੇ ਅੱਜ ਕੱਲ੍ਹ ਬਾਰਾਂ ਤੇਰਾਂ ਸੌ ਰੁਪਈਆ ਮਾਮੂਲੀ ਗੱਲ ਵਾ, ਤੇ ਪੰਜ ਸੌ ਰੁਪਈਆ ਦਿਹਾੜੀ, ਤੇ ਸਾਰੇ ਪਰਿਵਾਰਾਂ ਦੇ ਕੱਪੜੇ ਰੁੜ ਗਏ, ਤੇ ਉਹ ਕਿੱਥੋਂ ਇਕੱਠੇ ਕਰਨਗੇ, ਇਹ ਘਰ ਕਿੱਥੋਂ ਬਣਨਗੇ? ਆਪ ਸੰਗਤਾਂ ਤੇ ਆਸ ਆ, ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਕਿ ਇਹ ਘਰ ਬਣਾ ਸਕੀਏ। ਬਹੁਤ ਸਾਰੇ ਘਰ ਨੇ ਜਿਨ੍ਹਾਂ ਦੇ ਟੱਪ ਲੱਗੇ ਨੇ। ਮੈਂ ਬਾਰ-ਬਾਰ ਬੇਨਤੀ ਕਰਦਾ ਤੇ ਆਪਾਂ ਖੁਸ਼ੀਆਂ ਲਈਏ ਗੁਰੂ ਸਾਹਿਬ ਦੀਆਂ। ਅੱਜ ਇਸ ਵੀਰ ਦਾ ਘਰ ਬਣ ਡਿਆ, ਕੱਲ੍ਹ ਆਪਾਂ ਅਗਲੇ ਘਰ ਜਾ ਕੇ ਟੱਪ ਲਾਉਣਾ। ਬਾਕੀ ਜਿਹੜੇ ਟੱਪ ਲੱਗਦੇ ਪਏ ਉਹਦੀਆਂ ਵੀਡੀਓ ਸ਼ੇਅਰ ਕਰਦੇ ਪਏ ਹਾਂ, ਸੰਗਤ ਏਡ ਦੀ ਸੇਵਾ ਆਪ ਜੀ ਨਾਲ ਸ਼ੇਅਰ ਕਰਦੇ ਪਏ ਹਾਂ। ਆਪ ਜੀ ਕੋਲ ਇਜਾਜ਼ਤ ਲਵਾਂਗੇ ਤੇ ਬੇਨਤੀ ਕਰਾਂਗੇ ਵੱਧ ਤੋਂ ਵੱਧ ਤੁਸੀਂ ਸਹਿਯੋਗ ਕਰਿਓ। ਸੰਗਤ ਏਡ ਦੀ ਵੈਬਸਾਈਟ ਤੇ ਜਾ ਕੇ ਆਪਣਾ ਯੋਗਦਾਨ ਜ਼ਰੂਰ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।